ਪੰਜਾਬ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਸ੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਬਾਬੂ ਪ੍ਰਕਾਸ਼ ਚੰਦ ਗਰਗ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਬੱਸਾਂ ਦੇ ਵਧੇ ਹੋਏ ਕਿਰਾਏ ਵਾਪਸ ਲੈਣ ਦੀ ਮੰਗ ਕੀਤੀ ਗਈ। ਇਸ ਮੌਕੇ ਬਾਬੂ ਪ੍ਰਕਾਸ਼ ਚੰਦ ਗਰਗ ਨੇ ਕਿਹਾ ਕਿ ਹੋਰਨਾਂ ਰਾਜਾਂ ਦੇ ਮੁਕਾਬਲੇ ਪੰਜਾਬ ਵਿੱਚ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਿੱਚ ਬੇਹੱਦ ਵਾਧਾ ਹੋ ਰਿਹਾ ਹੈ, ਜਿਸ ਦੇ ਚੱਲਦੇ ਬੱਸਾਂ ਦੇ ਕਿਰਾਏ ਵੱਧ ਚੁੱਕੇ ਹਨ ਅਤੇ ਮਾਲ ਢੋਣ ਵਾਲੀਆਂ ਗੱਡੀਆਂ ਦੇ ਕਿਰਾਏ ਵੀ ਜਲਦ ਹੀ ਵਧਣਗੇ। ਉਹਨਾਂ ਕਿਹਾ ਕਿ ਇਸ ਨਾਲ ਆਮ ਜਨਤਾ ਤੇ ਆਰਥਿਕ ਬੋਝ ਪਵੇਗਾ।
ਦੇਖੋ, ਪੰਜਾਬ ਸਰਕਾਰ ਜਿਹੜੀ ਹੈ ਹਰ ਰੋਜ਼ ਕੋਈ ਨਾ ਕੋਈ ਨਵਾਂ ਲੋਕ ਮਾਰੂ ਫੈਸਲਾ ਕਰ ਰਹੀ ਹੈ। ਵੱਡੀ ਹੈਰਾਨਗੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ ਆਪਣੀ ਟੈਨਿਓਰ ਦੇ ਵਿੱਚ, ਜੋ ਢਾਈ ਸਾਲ ਦੇ ਕਰੀਬ ਹੈ, ਪੰਜ ਵਾਰੀ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ। ਰੀਸੈਂਟਲੀ ਜਿਹੜਾ ਹੁਣ ਰੇਟ ਉਹਨਾਂ ਨੇ ਵੈਟ ਵਧਾਈ ਹੈ, ਜਿਹਦੇ ਨਾਲ ਬਾਹਠ ਪੈਸੇ ਡੀਜ਼ਲ ਤੇ ਇਕਾਨਵੇਂ ਪੈਸੇ ਪੈਟਰੋਲ ਤੇ ਜੋ ਬੋਝ ਪਿਆ, ਉਹ ਨਿਰਾ ਕੋਈ ਪੈਟਰੋਲ ਔਰ ਡੀਜ਼ਲ ਤੇ ਬੋਝ ਨਹੀਂ ਹੈ। ਉਹਦੇ ਨਾਲ ਜਿਹੜੀਆਂ ਆਮ ਜਿਹੜੀਆਂ ਖਾਣ ਪੀਣ ਵਾਲੀਆਂ ਵਸਤਾਂ ਨੇ, ਉਹ ਤੇ ਬਹੁਤ ਜ਼ਿਆਦਾ ਉਹਦਾ ਮਾੜਾ ਪ੍ਰਭਾਵ ਪੈਂਦਾ ਹੈ। ਤੁਸੀਂ ਦੇਖੋ, ਉਹਦਾ ਇੱਕ ਤਾਂ ਕਿ ਤੇਈ ਪੈਸੇ ਬੱਸ ਦਾ ਜਿਹੜਾ ਕਿਰਾਇਆ ਹੈਗਾ ਉਹਨਾਂ ਨੇ ਆਪ ਹੀ ਵਧਾ ਲਿਆ। ਇਹ ਤੋਂ ਇਲਾਵਾ ਟਰੱਕ ਦੇ ਭਾੜੇ ਵਧਣਗੇ, ਉਹਦੇ ਨਾਲ ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਤੇ ਇਹਦਾ ਪ੍ਰਭਾਵ ਪੈਣਾ। ਔਰ ਜਿਸ ਢੰਗ ਦੇ ਨਾਲ ਪੰਜ ਵਾਰੀ ਉਹਨਾਂ ਨੇ ਵੈਟ ਵਧਾਇਆ ਹੈ, ਉਹਦੇ ਨਾਲ ਪੰਜਾਬ ਸਰਕਾਰ ਦਾ ਵੀ ਜਿਹੜਾ ਵੈਟ ਦਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ, ਨਾਲ ਲੱਗਦੀਆਂ ਜਿਹੜੀਆਂ ਸਟੇਟਾਂ ਨੇ, ਉੱਥੇ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਘੱਟ ਨੇ। ਹੁਣ ਜਿਹੜੇ ਇਕਾਨਵੇਂ ਪੈਸੇ ਵਧਾਏ ਨੇ, ਇਹਦੇ ਨਾਲ ਜਿਹੜਾ ਚੰਡੀਗੜ੍ਹ ਦਾ ਤੇ ਪੰਜਾਬ ਦਾ ਡਿਫਰੈਂਸ ਹੈ ਤਕਰੀਬਨ ਚਾਰ ਰੁਪਏ ਪਰ ਲੀਟਰ ਹੋ ਗਿਆ। ਇਸੇ ਤਰ੍ਹਾਂ ਹਿਮਾਚਲ ਜਿਹੜੀ ਨਾਲ ਲੱਗਦੀ ਸਾਡੀ ਸਟੇਟ ਹੈ, ਉਹਦੇ ਨਾਲ ਵੀ ਤਿੰਨ ਚਾਰ ਰੁਪਏ ਜਿਹੜਾ ਡੀਜ਼ਲ ਜਿਹੜਾ ਹੈ ਰੇਟ ਘੱਟ ਹੈ ਉੱਥੇ। ਸਾਡੀਆਂ ਨਾਲ ਲੱਗਦੀਆਂ ਜਿਹੜੀਆਂ ਐਡਜੋਇਨਿੰਗ ਸਟੇਟਾਂ ਨੇਗੀਆਂ, ਉਹਨਾਂ 'ਚ ਰੇਟ ਘੱਟ ਹੈ। ਉਹਦੇ ਨਾਲ ਕੀ ਹੁੰਦਾ ਕਿ ਚਾਹੇ ਟਰੱਕ ਆਪਰੇਟਰ ਹੈ, ਚਾਹੇ ਕੋਈ ਕਾਰ ਚਲਾਉਣ ਵਾਲਾ, ਉਹਨੇ ਕੇਵਲ ਤੇ ਕੇਵਲ ਪੰਜਾਬ ਦੀ ਹੱਦ ਤੱਕ ਪਹੁੰਚਣ ਵਾਲੀ ਜਿਹੜਾ ਹੈ ਡੀਜ਼ਲ ਖਰੀਦ ਖਰੀਦਣਾ, ਬਾਕੀ ਉਹਨੇ ਜਾ ਕੇ ਦੂਜੀ ਸਟੇਟ 'ਚ ਪਵਾ ਲੈਣੇ। ਉਹਦੇ ਨਾਲ ਪੰਜਾਬ ਦਾ ਜਿਹੜਾ ਬਜਟ ਹੈ ਉਹਨੂੰ ਕੋਈ ਫਾਇਦਾ ਨਹੀਂ ਹੋਣਾ, ਵੈਟ ਦਾ ਨੁਕਸਾਨ ਹੋਣਾ। ਔਰ ਦੂਜਾ ਜਿਹੜਾ ਸਭ ਤੋਂ ਵੱਡੀ ਮਾਰ ਉਹਨਾਂ ਨੇ ਪੰਜਾਬ ਦੇ ਲੋਕਾਂ ਤੇ ਪਾਈ ਹੈ ਕਿ ਜਿਹੜਾ ਤਿੰਨ ਰੁਪਈਏ ਪਰ ਯੂਨਿਟ ਸਬਸਿਡੀ ਤੀ, ਉਹ ਸੱਤ ਕਿਲੋਵਾਟ ਤੱਕ ਤੀ। ਸੱਤ ਕਿਲੋਵਾਟ ਦੇ ਜਿਹੜੇ ਕਨੈਕਸ਼ਨ ਨੇ, ਤਕਰੀਬਨ ਜਿਹੜੇ ਖਪਤਕਾਰ ਨੇ ਨੱਬੇ ਪਰਸੈਂਟ ਜਿਹੜਾ ਡੋਮੈਸਟਿਕ ਵਾਲਾ ਹੈਗਾ ਉਹਦੇ ਸੱਤ ਕਿਲੋਮੀਟਰ ਤੋਂ ਘੱਟ ਦਾ ਉਹਦੇ ਲੋਡ ਹੈ। ਨੱਬੇ ਪਰਸੈਂਟ ਲੋਕਾਂ ਦੇ ਉੱਤੇ ਇਲੈਕਟ੍ਰਿਸਿਟੀ ਦੀ ਸਬਸਿਡੀ ਵਾਪਸ ਲੈ ਕੇ ਉਹਨਾਂ ਦਾ ਕਚੂਮਰ ਕੱਢਤਾ। ਔਰ ਇਸ ਪਾਸੇ ਦਾ ਧਿਆਨ ਹੈ ਕਿ ਬਾਰ-ਬਾਰ ਤੁਸੀਂ ਲੋਕਾਂ ਦੇ ਨਾਲ ਟੈਕਸ ਵਧਾ ਕੇ ਹੋਰ ਖਰਚੇ, ਆਪਣਾ ਖਰਚਾ ਕੋਈ ਨਹੀਂ ਘਟਾਇਆ।
ਚਲੋ ਤੁਸੀਂ ਦੇਖ ਲਓ, ਹੁਣ ਤਾਂ ਸਿਕਿਉਰਿਟੀਆਂ ਦੇ ਖਰਚੇ ਇੰਨੇ ਡਬਲ ਹੋ ਗਏ ਔਰ ਮੁੱਖ ਮੰਤਰੀ ਇਕੱਲੇ ਕੋਲੇ ਛੇ ਕੋਠੀਆਂ ਨੇ ਸਰਕਾਰੀ, ਕਿਸੇ ਵੀ ਚੀਫ ਮਿਨਿਸਟਰ ਕੋਲੇ ਦੋ ਤੋਂ ਵੱਧ ਕੋਠੀਆਂ ਨਹੀਂ ਰਹੀਆਂ ਔਰ ਉਹਦੇ ਸਾਰੇ ਪਰਿਵਾਰ ਕੋਲੇ ਸਿਕਿਉਰਿਟੀ ਇੰਨੀ ਜ਼ਿਆਦਾ, ਮੇਰਾ ਖਿਆਲ ਹੈ ਕਿ ਕਰਫਿਊ ਲੱਗ ਜਾਂਦਾ ਹੈ ਜਿੱਧਰ ਦੀ ਉਹਦਾ ਉਹਦਾ ਪਰਿਵਾਰ ਵੀ ਜਾਂਦਾ ਹੈ। ਅੱਜ ਐਸੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ, ਲਾ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੈ ਕਿ ਕਿਸੇ ਵੀ ਬੰਦੇ ਨੂੰ ਪਤਾ ਹੀ ਨਹੀਂ ਕਿ ਕਦੋਂ ਉਹਦਾ ਕੀ ਨੁਕਸਾਨ ਹੋ ਜੇ। ਕੋਈ ਬੰਦਾ ਇੱਥੇ ਸੇਫ ਨਹੀਂ, ਹਰ ਬੰਦਾ ਅਨਸੇਫ ਮਹਿਸੂਸ ਕਰ ਰਿਹਾ ਹੈ। ਕਦੇ ਫਿਰੋਜ਼ਪੁਰ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਦਨਾਦਨ ਗੋਲੀਆਂ ਇਹ ਚੱਲ ਰਹੀਆਂ ਨੇ ਜਿਸ ਤਰ੍ਹਾਂ ਕਿ ਕਿਸੇ ਬਾਰਡਰ ਦੇ ਉੱਤੇ ਚੱਲਦੀਆਂ ਨੇ। ਇਸ ਕਰਕੇ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਦੇ ਕੇ ਆਏ ਹਾਂ ਕਿ ਇੱਕ ਤਾਂ ਜਿਹੜਾ ਡੀਜ਼ਲ ਪੈਟਰੋਲ ਦੀ ਕੀਮਤ ਵਧਾਈ ਹੈ, ਸੈਕੰਡਰੀ ਜਿਹੜੀ ਤਿੰਨ ਰੁਪਏ ਸਬਸਿਡੀ ਲਈ ਵਾਪਸ ਲਈ ਹੈ, ਇਸ ਫੈਸਲੇ ਨੂੰ ਤੁਰੰਤ ਵਾਪਸ ਲਵੇ, ਬੱਸਾਂ ਦਾ ਜਿਹੜਾ ਕਿਰਾਇਆ ਵਧਾਇਆ ਉਹਨੂੰ ਵਾਪਸ ਲਵੇ, ਲੋਕਾਂ ਦੀ ਹਿਫਾਜ਼ਤ ਦੇ ਲਈ ਜਿਹੜਾ ਹੈ ਆਪਣੀ ਕਮਿਟਮੈਂਟ ਦੇ ਉੱਤੇ ਪੂਰਾ ਉਤਰੇ।
ਮੰਗ ਪੱਤਰ ਤਾਂ ਇਹ ਹੈ ਵੀ ਜੋ ਪੰਜਾਬ ਸਰਕਾਰ ਤੋਂ ਸਾਨੂੰ ਆਸਾਂ ਤੀਆਂ ਲੋਕਾਂ ਨੂੰ, ਵੀ ਜੋ ਪਿਛਲੀਆਂ ਸਰਕਾਰਾਂ ਵੇਲੇ ਸੰਤਾਪ ਭੋਗਿਆ ਲੋਕਾਂ ਨੇ, ਵੀ ਸਾਨੂੰ ਕੋਈ ਰਾਹਤ ਮਿਲੂਗੀ। ਜਿਵੇਂ ਹੁਣ ਰਾਹਤ ਦੇਣ ਦੀ ਬਜਾਏ ਬਲਕਿ ਵਾਧੂ ਬੋਝ ਪਾਤਾ ਪਬਲਿਕ 'ਤੇ, ਜਿਵੇਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਨੇ ਅਤੇ ਬਿਜਲੀ ਦੀਆਂ ਦਰਾਂ ਦੇ ਜਿਹੜੇ ਸਬਸਿਡੀ ਸੀ ਤਿੰਨ ਰੁਪਈਏ ਯੂਨਿਟ, ਉਹ ਵਾਪਸ ਲੈਤੀ ਹੈ ਅਤੇ ਉਸ ਕਰਕੇ ਇਹ ਸਾਰਾ ਪਬਲਿਕ ਦੇ ਉੱਤੇ ਬੋਝ ਹੈ। ਅਸੀਂ ਤਾਂ ਇਸੇ ਲਈ ਮੈਮੋਰੰਡਮ ਦਿੱਤਾ ਹੈ ਵੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੜਾ ਵਾਧਾ ਕੀਤਾ ਇਹ ਵਾਪਸ ਲਿਆ ਜਾਵੇ ਤਾਂ ਕਿ ਆਮ ਜਨਤਾ 'ਤੇ ਬੋਝ ਨਾ ਪਵੇ।